ਦੋਸਤੋ, ਅੱਜ ਫਿਰ ਸੰਯੁਕਤ ਕਿਸਾਨ ਦੀ ਮੀਟਿੰਗ ਹੋਈ ਆ, ਉਹਦੇ ਬਾਰੇ ਡੱਲੇ ਸਾਹਿਬ ਬਾਰੇ ਬਹੁਤ ਵੱਡੇ ਫੈਸਲੇ ਲਏ ਗਏ ਆ। ਇਸ ਬਾਰੇ ਆਪਾਂ ਗੱਲਬਾਤ ਕਰਾਂਗੇ ਆਜ਼ਾਦ ਜੀ ਨਾਲ।
ਦੇਖੋ, ਅੱਜ ਜਿਹੜੀ ਇਹ ਮੀਟਿੰਗ ਹੋਈ ਆ ਪ੍ਰਦੀਪ, ਸੰਯੁਕਤ ਕਿਸਾਨ ਮੋਰਚਾ ਦੀ, ਇਹਦੇ ਵਿੱਚ ਦੋ ਵੱਡੇ ਫੈਸਲੇ ਸੰਯੁਕਤ ਕਿਸਾਨ ਮੋਰਚਾ ਨੇ ਅੱਜ ਐਲਾਨ ਕੀਤੇ ਨੇ। ਔਰ ਇਸ ਤੋਂ ਪਹਿਲਾਂ ਮੈਂ ਗੱਲ ਕਰਨੀ ਚਾਹਣਾ ਕਿ ਕੱਲ ਸੁਨੀਲ ਜਾਖੜ ਨੇ, ਬੀਜੇਪੀ ਦੇ ਪ੍ਰਧਾਨ ਨੇ, ਵੱਡੀਆਂ ਗੱਲਾਂ ਡੱਲੇਵਾਲ ਬਾਰੇ ਤੇ ਕਿਸਾਨ ਅੰਦੋਲਨ ਬਾਰੇ ਬੋਲੀਆਂ ਸੀ। ਉਹਦਾ ਇੱਕ ਤਰ੍ਹਾਂ ਜਵਾਬ ਅੱਜ ਦੀ ਸੰਯੁਕਤ ਕਿਸਾਨ ਮੋਰਚੇ ਦੀ ਇਸ ਮੀਟਿੰਗ ਨੇ ਦਿੱਤਾ। ਔਰ ਦੂਜੇ ਪਾਸੇ ਅੱਜ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਪੋਸਟ ਫੇਸਬੁੱਕ ਤੇ ਪਾ ਕੇ ਵੱਡੀ ਗੱਲ ਬੋਲੀ ਹੈ, ਉਹਦਾ ਵੀ ਜਵਾਬ ਇਸ ਮੀਟਿੰਗ ਨੇ ਦਿੱਤਾ। ਔਰ ਅੱਜ ਸੰਯੁਕਤ ਕਿਸਾਨ ਮੋਰਚਾ ਦੀ ਇਸ ਮੀਟਿੰਗ ਦੇ ਵਿੱਚ ਦੋ ਵੱਡੇ ਐਲਾਨ ਉਹਨਾਂ ਨੇ ਕੀਤੇ ਨੇ। ਇੱਕ ਤਾਂ ਉਹ ਕਹਿੰਦੇ ਵੀ ਨੌਂ ਜਨਵਰੀ ਨੂੰ ਅਸੀਂ ਪੂਰੇ ਪੰਜਾਬ ਦਾ ਇੱਕ ਲਾਮਿਸਾਲ ਇਕੱਠ ਮੋਗਾ ਦੇ ਵਿੱਚ ਕਰਾਂਗੇ, ਜਿਹਦੇ ਵਿੱਚ ਕਿਸਾਨੀ ਮੰਗਾਂ ਔਰ ਜਿਹੜਾ ਡੱਲੇਵਾਲ ਸਾਹਿਬ ਹੋਰਾਂ ਦਾ ਅੰਦੋਲਨ ਹੈ ਖਨੌਰੀ ਤੇ ਸ਼ੰਭੂ ਤੇ ਜਿਹੜਾ ਚੱਲ ਰਿਹਾ, ਉਹਦੀ ਹਮਾਇਤ ਦੇ ਵਿੱਚ ਅਸੀਂ ਇਹ ਤਾਲਮੇਲਵਾਂ ਐਕਸ਼ਨ ਕਰ ਰਹੇ ਹਾਂ। ਦੂਜਾ, ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਦੇ ਵਿੱਚ ਅੱਜ ਇਹ ਤੈਅ ਹੋਇਆ ਕਿ ਇੱਕ ਵਫਦ S K M ਦਾ ਭਾਰਤ ਦੇ ਰਾਸ਼ਟਰਪਤੀ ਨੂੰ ਮਿਲੇਗਾ, ਜਿਹੜਾ ਰਾਸ਼ਟਰਪਤੀ ਨੂੰ ਇਹ ਮੰਗ ਕਰੇਗਾ ਕਿ ਕਿਸਾਨੀ ਮੰਗਾਂ ਵੱਲ ਧਿਆਨ ਦਿਓ ਔਰ ਜਿਹੜੀਆਂ ਮੋਦੀ ਸਰਕਾਰ ਨੇ ਮੰਗਾਂ ਮੰਨ ਕੇ ਦਿੱਲੀ 'ਚ ਉਠਾਇਆ ਸੀ ਉਹਨਾਂ ਨੂੰ ਮੁੱਕਰਨ ਤੋਂ ਰੋਕੋ। ਤੇ ਨਾਲੇ ਉਹ ਵਫਦ ਇਹ ਮੰਗ ਕਰੇਗਾ ਕਿ ਡੱਲੇਵਾਲ ਸਾਹਿਬ ਨੇ ਜੋ ਮਰਨ ਵਰਤ ਰੱਖਿਆ, ਕੇਂਦਰ ਸਰਕਾਰ ਨੂੰ ਕਹੋ ਕਿ ਉਹਨਾਂ ਨਾਲ ਗੱਲ ਕਰੇ ਔਰ ਉਹਨਾਂ ਦੀਆਂ ਮੰਗਾਂ ਹੱਲ ਕਰਕੇ ਡੱਲੇਵਾਲ ਸਾਹਿਬ ਦੀ ਜਾਨ ਬਚਾਈ ਜਾਵੇ। ਤਾਂ ਇਹ ਦੋ ਵੱਡੇ ਐਲਾਨ ਜਿਹੜੇ ਨੇ ਉਹ ਕੀਤੇ ਨੇ। ਹੁਣ ਕੱਲ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਨੇ ਬਹੁਤ ਵੱਡੀਆਂ ਟਿੱਪਣੀਆਂ ਕੀਤੀਆਂ ਸੀਗੀਆਂ, ਇੱਕ ਤਰ੍ਹਾਂ ਨਾਲ ਮੈਂ ਭੱਦੀਆਂ ਟਿੱਪਣੀਆਂ ਕਹੂੰਗਾ ਕੀਤੀਆਂ ਸੀ ਕਿਸਾਨ ਅੰਦੋਲਨ ਬਾਰੇ। ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਨੇ ਕੱਲ ਪਤਾ ਕੀ ਕਿਹਾ? ਕੱਲ ਉਹ ਕਹਿੰਦਾ ਵੀ ਵੇਖੋ ਜੀ, ਇਹ ਜਿਹੜੇ ਕਿਸਾਨ ਨੇ ਇਹਨਾਂ ਦੀਆਂ ਜਥੇਬੰਦੀਆਂ ਦੀ ਮੰਗਾਂ ਦੀ ਆਪਸ 'ਚ ਸਹਿਮਤੀ ਨਹੀਂ ਹੈਗੀ। ਕਹਿੰਦਾ ਅੱਧੇ ਜਿਹੜੇ ਮੰਗਾਂ ਲੈ ਕੇ ਸ਼ੰਭੂ ਤੇ ਖਨੌਰੀ ਤੇ ਅੱਧੀਆਂ ਜਥੇਬੰਦੀਆਂ ਬੈਠੀਆਂ ਨੇ, ਅੱਧੀਆਂ ਜਥੇਬੰਦੀਆਂ ਦੀ ਉਹਨਾਂ ਮੰਗਾਂ ਨਾਲ ਸਹਿਮਤੀ ਨਹੀਂ। ਔਰ ਅੱਜ ਸੰਯੁਕਤ ਮੋਰਚੇ ਨੇ ਇਹ ਕਹਿਤਾ ਕਿ ਜਿਹੜੀਆਂ ਮੰਗਾਂ ਸ਼ੰਭੂ ਤੇ ਖਨੌਰੀ ਦੇ ਉੱਪਰ ਮੰਗੀਆਂ ਜਾ ਰਹੀਆਂ ਨੇ ਉਹ ਸਾਡੀਆਂ ਵੀ ਨੇ। ਸੰਯੁਕਤ ਮੋਰਚੇ ਨੇ ਅੱਜ ਬੀਜੇਪੀ ਦੇ ਆਗੂਆਂ ਦਾ ਜਵਾਬ ਦਿੱਤਾ ਹੈ। ਸੰਯੁਕਤ ਮੋਰਚੇ ਨੇ ਇਹ ਵੀ ਕਿਹਾ ਕਿ ਕੱਲ ਜਿਹੜੀਆਂ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਨੇ ਇਹ ਵੀ ਟਿੱਪਣੀ ਕੀਤੀ ਵੀ ਕੁਝ ਜਥੇਬੰਦੀਆਂ ਨੇ ਜਿਹੜੀਆਂ ਡੱਲੇਵਾਲ ਸਾਹਿਬ ਨੂੰ ਚਾਹੁੰਦੀਆਂ ਨੇ ਵੀ ਮਰੀ ਜਾਵੇ, ਤੇ ਫਿਰ ਉਹਦਾ ਪਿੰਡ ਦੇ ਵਿੱਚ ਕਹਿੰਦਾ ਇੱਕ ਬੁੱਤ ਲਾ ਦੇਣਗੇ, ਉਹ ਬੁੱਤ ਨੂੰ ਕਿਸੇ ਨੇ ਪੂੰਝਣ ਵੀ ਨਹੀਂ ਆਉਣਾ। ਮਤਲਬ ਹੌਸਲਾ ਤੋੜਨ ਦੀ ਤੇ ਪਾੜਨ ਦੀ ਬੀਜੇਪੀ ਦੇ ਪ੍ਰਧਾਨ ਸਾਹਿਬ ਨੇ ਫੁੱਲ ਕੋਸ਼ਿਸ਼ ਕੀਤੀ ਹੈ। ਪਰ ਅੱਜ ਜਿਸ ਤਰ੍ਹਾਂ ਕਿਸਾਨ ਜਥੇਬੰਦੀਆਂ ਨੇ ਚੰਡੀਗੜ੍ਹ 'ਚ ਮੀਟਿੰਗ ਕਰਕੇ ਤੇ ਉਸ ਅੰਦੋਲਨ ਦੀ ਹਮਾਇਤ 'ਚ ਐਲਾਨ ਕੀਤਾ ਹੈ, ਭਾਵੇਂ ਉਹ ਇੱਕੋ ਇੱਕੋ ਸੰਯੁਕਤ ਮੋਰਚੇ 'ਚ ਅਜੇ ਉਹਨਾਂ ਨੇ ਐਲਾਨ ਨਹੀਂ ਕੀਤਾ, ਪਰ ਇੱਕ ਤਰ੍ਹਾਂ ਨਾਲ ਲੜਾਈ ਦਾ ਹਿੱਸਾ ਸਾਰੇ ਨੇ ਔਰ ਉਹਨਾਂ ਨੇ ਕਹਿ ਦਿੱਤਾ ਕਿ ਸਾਡੀਆਂ ਮੰਗਾਂ ਇੱਕ ਨੇ, ਸਾਡੇ ਮਸਲੇ ਇੱਕ ਨੇ, ਸਾਡੀ ਲੜਾਈ ਇੱਕ ਆ, ਲੜਨ ਦੇ ਤਰੀਕੇ ਵੱਖੋ ਵੱਖਰੇ ਹੋ ਸਕਦੇ ਨੇ। ਤਾਂ ਅੱਜ ਬੀਜੇਪੀ ਦਾ ਇੱਕ ਹੋਰ ਆਗੂ ਹਰਜੀਤ ਗਰੇਵਾਲ, ਉਹ ਅੱਜ ਬੋਲ ਰਿਹਾ ਸੀ ਕੁਝ ਚੈਨਲਾਂ ਤੇ, ਉਹ ਵੀ ਇਦਾਂ ਦੀਆਂ ਗੱਲਾਂ ਕਰ ਰਿਹਾ ਸੀ ਕਿ ਵੇਖੋ ਜੀ, ਇਹ ਕਿਸਾਨਾਂ ਦੀਆਂ ਮੰਗਾਂ ਤੇ ਹੀ ਨਹੀਂ ਸਹਿਮਤੀ ਹੈਗੀ, ਸੰਯੁਕਤ ਕਿਸਾਨ ਮੋਰਚਾ ਕੁਝ ਹੋਰ ਕਹਿ ਰਿਹਾ, ਡੱਲੇਵਾਲ ਹੋਰੀ ਕੁਝ ਹੋਰ ਕਹਿ ਰਹੇ ਨੇ। ਹਰਜੀਤ ਗਰੇਵਾਲ ਹੋਰੀ ਕਿਉਂ ਇਦਾਂ ਦੇ ਝੂਠ ਬੋਲ ਰਹੇ ਨੇ? ਉਹੀ ਮੰਗਾਂ ਸੰਯੁਕਤ ਕਿਸਾਨ ਮੋਰਚੇ ਦੀਆਂ ਨੇ, ਉਹੀ ਮੰਗਾਂ ਜਿਹੜੀਆਂ ਨੇ ਉਹ ਮਤਲਬ ਜਿਹੜਾ ਡੱਲੇਵਾਲ ਸਾਹਿਬ ਹੋਰੀ ਨੇ ਜਾਂ ਖਨੌਰੀ ਸ਼ੰਭੂ ਤੇ ਜਿਹੜੀ ਲੜਾਈ ਲੜੀ ਜਾ ਰਹੀ ਹੈ ਉਹਨਾਂ ਦੀਆਂ ਨੇ। ਕਿਤੇ ਵੀ ਮੰਗਾਂ ਤੇ ਕੋਈ ਵਖਰੇਵਾ ਨਹੀਂ ਹੈਗਾ, ਲੜਾਈ ਲੜਨ ਦੇ ਤਰੀਕਿਆਂ ਤੇ ਵਖਰੇਵਾ ਜ਼ਰੂਰ ਹੈਗਾ। ਹੁਣ ਅੱਜ ਇੱਕ ਮੁੱਖ ਮੰਤਰੀ ਸਾਹਿਬ ਨੇ ਵੀ ਅੱਜ ਇੱਕ ਗੱਲ ਬੋਲੀ ਹੈ।
ਹਾਂਜੀ ਭਗਵੰਤ ਹਾਂਜੀ ਭਗਵੰਤ ਮਾਨ ਨੇ ਪੋਸਟ ਪਾਈ ਹੈ ਡੱਲੇਵਾਲ ਨੂੰ ਲੈ ਕੇ, ਉਹਦਾ ਕੀ ਮਸਲਾ ਹੈ?
ਹਾਂ, ਪੋਸਟ ਪਾਈ ਫੇਸਬੁੱਕ ਤੇ।
ਹਾਂਜੀ,
ਫੇਸਬੁੱਕ ਤੇ ਅੱਜ ਮੁੱਖ ਮੰਤਰੀ ਨੇ ਪੋਸਟ ਪਾਈ ਹੈ। ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਅੱਜ ਫੇਸਬੁੱਕ ਤੇ ਪੋਸਟ ਪਾ ਕੇ ਆਪ ਤੇ ਚਲੇ ਗਏ ਆਸਟ੍ਰੇਲੀਆ, ਤੇ ਪੋਸਟ ਦੇ ਉੱਪਰ ਵੱਡੀ ਚਰਚਾ ਛਿੜ ਗਈ ਨੇ। ਭਗਵੰਤ ਮਾਨ ਸਾਹਿਬ ਨੇ ਇਹ ਕਿਹਾ, ਕਹਿੰਦਾ ਜਿਹੜੀ ਮੋਦੀ ਸਰਕਾਰ ਆ ਉਹਨੂੰ ਜਿੱਦ ਛੱਡਣੀ ਚਾਹੀਦੀ ਹੈ, ਉਹਨੂੰ ਕਿਸਾਨਾਂ ਨਾਲ ਗੱਲ ਕਰਨੀ ਚਾਹੀਦੀ ਹੈ। ਇੱਕ ਵਿਅੰਗ, ਇੱਕ ਅੰਦਰੂਨੀ ਟਿੱਪਣੀ ਭਗਵੰਤ ਮਾਨ ਸਾਹਿਬ ਨੇ ਕੀਤੀ ਹੈ। ਉਹ ਕਹਿੰਦੇ ਵੀ ਇੱਕ ਪਾਸੇ ਬੀਜੇਪੀ ਕਹਿੰਦੀ ਹੈ ਕਿ ਅਸੀਂ ਰੂਸ ਦੀ ਤੇ ਯੂਕਰੇਨ ਦੀ ਜੰਗ ਬੰਦ ਕਰਾਤੀ, ਕਹਿੰਦੇ ਜੇ ਉਹਨਾਂ ਦੀ ਜੰਗ ਬੰਦ ਕਰਾ ਦੇਣ ਸਕਦੇ ਹੋ ਤਾਂ ਫਿਰ ਦੋ ਸੌ ਕਿਲੋਮੀਟਰ ਪੰਜਾਬ ਦੇ ਕਿਸਾਨ ਬੈਠੇ ਨੇ, ਇਹਨਾਂ ਨਾਲ ਗੱਲ ਕਿਉਂ ਨਹੀਂ ਕਰ ਸਕਦੇ? ਵੇਖੋ, ਭਾਵੇਂ ਭਗਵੰਤ ਮਾਨ ਸਰਕਾਰ ਦੇ ਉੱਪਰ ਵੀ ਸਵਾਲ ਨੇ ਵੀ ਤੁਸੀਂ ਵੀ ਕਿਹਾ ਸੀ ਵੀ ਪੰਜ ਮਿੰਟਾਂ 'ਚ ਐਮਐਸਪੀ ਦੇ ਦਿਆਂਗੇ ਸਾਰੀਆਂ ਫਸਲਾਂ ਤੇ, ਪਰ ਦਿੱਤੀ ਨਹੀਂ। ਪਰ ਜਿਹੜੀਆਂ ਗੱਲਾਂ ਅੱਜ ਭਗਵੰਤ ਮਾਨ ਨੇ ਆਖੀਆਂ ਨੇ ਉਹ ਗੱਲਾਂ ਤਾਂ ਬਿਲਕੁਲ ਸਹੀ ਨੇ। ਮੋਦੀ ਸਰਕਾਰ ਨੂੰ ਗੱਲ ਕਰਨੀ ਚਾਹੀਦੀ ਕਿਸਾਨਾਂ ਨਾਲ। ਹੁਣ ਜਿਹੜੀ ਬੀਜੇਪੀ ਆ, ਉਹ ਕੱਲ ਬੀਜੇਪੀ ਦਾ ਪ੍ਰਧਾਨ ਜਾਖੜ ਤੇ ਅੱਜ ਜਿਹੜਾ ਹਰਜੀਤ ਗਰੇਵਾਲ ਆ, ਉਹ ਦੋਨੇ ਇੱਕੋ ਰਾਗ ਕਹੀ ਜਾਂਦੇ ਨੇ, ਅਸੀਂ ਹਰਿਆਣੇ ਦੇ ਵਿੱਚ ਚੌਵੀ ਫਸਲਾਂ ਤੇ ਐਮਐਸਪੀ ਦੇਤੀ। ਕਿਸਾਨ ਪੁੱਛਦੇ ਨੇ ਕਿਹੜੀਆਂ ਫਸਲਾਂ ਤੇ ਐਮਐਸਪੀ ਦੇਤੀ ਤੁਸੀਂ? ਜੇਕਰ ਤੁਸੀਂ ਹਰਿਆਣੇ 'ਚ ਯਾਰ ਐਮਐਸਪੀ ਦੇਤੀ ਆ ਤੇ ਫਿਰ ਇਹੀ ਗੱਲ ਤਾਂ ਕਿਸਾਨ ਮੰਗ ਕਰ ਰਹੇ ਨੇ। ਵੇਖੋ, ਜੇਕਰ ਬੀਜੇਪੀ ਦੀ ਸਰਕਾਰ ਹਰਿਆਣੇ ਦੇ ਕਿਸਾਨਾਂ ਨੂੰ ਐਮਐਸਪੀ ਗਰੰਟੀ ਦੇ ਸਕਦੀ ਆ, ਜਿਵੇਂ ਕਿ ਹੈ ਉਹ ਸਾਰਾ ਧੋਖਾ ਹੀ ਆ, ਦਿੱਤਾ ਦੁੱਤਾ ਕੱਖ ਨਹੀਂ, ਪਰ ਉਹ ਕਹਿੰਦੇ ਨੇ ਅਸੀਂ ਦੇਤਾ, ਤਾਂ ਫਿਰ ਸੈਂਟਰ ਸਰਕਾਰ ਐਮਐਸਪੀ ਗਰੰਟੀ ਦੇਣ ਤੋਂ ਕਿਉਂ ਭੱਜ ਰਹੀ ਆ? ਫਿਰ ਡੱਲੇਵਾਲ ਸਾਹਿਬ ਨੂੰ ਐਮਐਸਪੀ ਗਰੰਟੀ ਦੇਣ ਕਿਸਾਨਾਂ ਨੂੰ ਤੇ ਡੱਲੇਵਾਲ ਸਾਹਿਬ ਨੂੰ ਉਠਾਉਣ, ਫਿਰ ਫਿਰ ਕਿਉਂ ਜਿਹੜੀ ਕੇਂਦਰ ਸਰਕਾਰ ਆ ਉਹ ਕੇਂਦਰ ਵੱਲੋਂ ਐਲਾਨ ਨਹੀਂ ਕਰਦੀ ਪਈ? ਦੇਖੋ ਕਾਰਨ ਕੀ ਆ? ਅਸਲ ਕਾਰਨ ਮਿੱਤਰੋ ਇਹ ਹੈ ਐਮਐਸਪੀ ਗਰੰਟੀ ਕਾਨੂੰਨ ਬਣਨ ਦਾ ਮਤਲਬ ਕਿਸਾਨਾਂ ਨੂੰ ਵੀ ਪਤਾ, ਸਰਕਾਰ ਨੂੰ ਵੀ ਪਤਾ। ਇਹਦਾ ਮਤਲਬ ਹੈ ਕਿ ਖੇਤੀ ਖੇਤਰ ਦੇ ਵਿੱਚੋਂ ਕਾਰਪੋਰੇਟ ਘਰਾਣਿਆਂ ਨੂੰ ਬਾਹਰ ਕੱਢ ਦੇਣਾ। ਕੇਂਦਰ ਸਰ ਮੋਦੀ ਸਰਕਾਰ ਨੂੰ ਵੀ ਪਤਾ ਹੈ ਵੀ ਜੇ ਇਹਨਾਂ ਨੂੰ ਐਮਐਸਪੀ ਗਰੰਟੀ ਕਾਨੂੰਨ ਦੇਤਾ ਤਾਂ ਫਿਰ ਕਾਰਪੋਰੇਟ ਘਰਾਣੇ ਉਸ ਗਰੰਟੀ ਕਾਨੂੰਨ ਦੇ ਨਾਲ ਖੇਤੀ ਸੈਕਟਰ ਚੋਂ ਬਾਹਰ ਚਲੇ ਜਾਣਗੇ। ਹੁਣ ਇਹ ਜਿਹੜੀਆਂ ਸਿਆਸੀ ਪਾਰਟੀਆਂ ਨੇ, ਇਹ ਕਾਰਪੋਰੇਟ ਘਰਾਣਿਆਂ ਨੂੰ ਖੇਤੀ ਸੈਕਟਰ ਚੋਂ ਬਾਹਰ ਕੱਢ ਕਿਵੇਂ ਸਕਦੀਆਂ ਨੇ? ਕਿਉਂਕਿ ਕਾਰਪੋਰੇਟ ਘਰਾਣਿਆਂ ਦੇ ਚੋਣ ਫੰਡ ਲੈ ਕੇ ਹਜ਼ਾਰਾਂ ਕਰੋੜ ਇਹਨਾਂ ਨੇ ਸਰਕਾਰਾਂ ਬਣਾਈਆਂ ਨੇ। ਆ ਪਿਛਲੇ ਟਾਈਮ ਦੇ ਵਿੱਚ ਸੁਪਰੀਮ ਕੋਰਟ 'ਚ ਮਾਮਲਾ ਆਇਆ, ਇਲੈਕਸ਼ਨ ਬੌਂਡ ਦਾ ਮਾਮਲਾ ਸਾਰਿਆਂ ਨੇ ਸੁਣਿਆ, ਭਾਰਤ ਦੀ ਸਭ ਤੋਂ ਵੱਡੀ ਅਦਾਲਤ 'ਚ ਆਇਆ। ਸੈਂਕੜੇ ਹਜ਼ਾਰਾਂ ਕਰੋੜ ਰੁਪਈਆ ਇਹ ਜਿਹੜੇ ਵੱਡੇ ਕਾਰਪੋਰੇਟ ਘਰਾਣੇ ਨੇ, ਜਿਨ੍ਹਾਂ 'ਚ ਅੰਬਾਨੀ ਹੈ, ਅਡਾਨੀ ਹੈ, ਹੋਰ ਵੀ ਘਰਾਣੇ ਨੇ, ਜਿਨ੍ਹਾਂ ਨੇ ਇਹਨਾਂ ਸਿਆਸੀ ਪਾਰਟੀਆਂ ਨੂੰ ਦਿੱਤੇ ਚੋਣ ਫੰਡ ਚੋਣਾਂ ਲੜਨ ਲਈ। ਹੁਣ ਪੰਜਾਬੀ ਦਾ ਇੱਕ ਮੁਹਾਵਰਾ ਹੈ, ਕਹਿੰਦੇ ਜਿਸ ਦੀ ਖਾਈਏ ਬਾਜਰੀ ਤੇ ਉਸ ਦੀ ਭਰੀਏ ਹਾਜ਼ਰੀ। ਹੁਣ ਜਿਹੜੀਆਂ ਪਾਰਟੀਆਂ ਉਹਨਾਂ ਕਾਰਪੋਰੇਟ ਘਰਾਣਿਆਂ ਤੋਂ ਹਜ਼ਾਰਾਂ ਕਰੋੜ ਚੋਣ ਫੰਡ ਲੈ ਕੇ ਚੋਣਾਂ ਲੜਦੀਆਂ ਨੇ, ਉਹ ਫਿਰ ਉਹਨਾਂ ਦੇ ਆਖੇ ਕਿਉਂ ਨਹੀਂ ਲੱਗਣਗੀਆਂ? ਉਹ ਚੋਣ ਫੰਡ ਦਿੰਦੇ ਕਿਉਂ ਨੇ? ਉਹ ਕਹਿੰਦੇ ਆ ਜੇ ਮੂੰਹ ਨੇ ਖਾਧਾ ਹੋਵੇ ਤੇ ਅੱਖਾਂ ਸ਼ਰਮਾਉਂਦੀਆਂ ਹੁੰਦੀਆਂ ਭਾਈ। ਹੁਣ ਜਿਨ੍ਹਾਂ ਨੇ ਸੈਂਕੜੇ ਕਰੋੜ ਚੋਣ ਫੰਡ ਲਿਆ ਉਹਨਾਂ ਪਾਰਟੀਆਂ ਤੋਂ, ਫਿਰ ਉਹਨਾਂ ਨੂੰ ਉਹਨਾਂ ਦੀ ਮੰਨਣੀ ਪਊਗੀ। ਆਮ ਜਨਤਾ ਨੂੰ ਇਹ ਲੱਗਦਾ ਹੈ ਵੀ ਰਾਜ ਦੇਸ਼ ਦੇ ਵਿੱਚ ਫਲਾਣੀ ਪਾਰਟੀ ਕਰ ਰਹੀ ਆ, ਫਲਾਣਾ ਬੰਦਾ ਪ੍ਰਧਾਨ ਮੰਤਰੀ ਆ ਤੇ ਉਹਨੇ ਨੀਤੀਆਂ ਬਣਾਉਣੀਆਂ, ਪਰ ਨਹੀਂ, ਨੀਤੀਆਂ ਪਾਲਿਸੀਆਂ ਸਾਰਾ ਕੁਝ ਉਹਨਾਂ ਨੇ ਬਣਾਉਣਾ ਹੈ ਜਿਨ੍ਹਾਂ ਨੇ ਹਜ਼ਾਰਾਂ ਕਰੋੜ ਚੋਣ ਫੰਡ ਦੇ ਕੇ ਤੇ ਪਾਰਟੀ ਪਹਿਲਾਂ ਹੀ ਜੇਬ 'ਚ ਕੀਤੀ ਹੁੰਦੀ ਆ। ਹੁਣ ਆ ਤੁਸੀਂ ਦੇਖ ਲਓ ਅਡਾਨੀ ਦੇ ਉੱਪਰ ਕਿੰਨਾ ਵੱਡਾ ਰੌਲਾ ਪਿਆ, ਅਮਰੀਕਾ ਦੇ ਵਿੱਚ ਵੀ ਅਡਾਨੀ ਦੇ ਉੱਪਰ ਕੇਸ ਹੋ ਗਿਆ, ਪਾਰਲੀਮੈਂਟ 'ਚ ਵੀ ਅਡਾਨੀ ਦੇ ਉੱਪਰ ਰੌਲਾ ਪਿਆ, ਪਰ ਮੋਦੀ ਸਰਕਾਰ ਅਡਾਨੀ ਦੇ ਮੁੱਦੇ ਤੇ ਇੱਕ ਲਫ਼ਜ਼ ਨਹੀਂ ਬੋਲੀ, ਇੱਕ ਸ਼ਬਦ ਵੀ ਨਹੀਂ ਬੋਲੀ। ਬੋਲ ਸਕਦੇ ਹੀ ਨਹੀਂ, ਬੋਲਣ ਜੋਗੇ ਛੱਡੇ ਹੀ ਨਹੀਂ। ਕਿਉਂ? ਸਿੱਧੀ ਤੇ ਸਾਫ਼ ਗੱਲ ਹੈ, ਉਹੀ ਪੰਜਾਬੀ ਦਾ ਮੁਹਾਵਰਾ ਵੀ ਜਿਸ ਦੀ ਖਾਈਏ ਬਾਜਰੀ ਉਸ ਦੀ ਭਰੀਏ ਹਾਜ਼ਰੀ। ਸੈਂਕੜੇ ਕਰੋੜ ਫੰਡ ਲਏ ਨੇ ਜਿਨ੍ਹਾਂ ਤੋਂ, ਉਹਨਾਂ ਦੇ ਖਿਲਾਫ ਹੁਣ ਬੋਲਿਆ ਜਾਵੇ ਤੇ ਕਿਵੇਂ ਬੋਲਿਆ ਜਾਵੇ? ਫਰਜ਼ ਕਰੋ ਮੈਂ ਮੈਂ ਤੁਹਾਡੇ ਤੋਂ ਦੋ ਤਿੰਨ ਲੱਖ ਰੁਪਈਆ ਲਿਆ ਹੋਵੇ ਤੇ ਜਿੰਨਾ ਚਿਰ ਮੈਂ ਉਹ ਰੁਪਈਏ ਤੁਹਾਡੇ ਮੋੜਦਾ ਨਹੀਂ, ਨੈਤਿਕ ਤੌਰ ਤੇ ਮੈਂ ਇੱਕ ਲਫ਼ਜ਼ ਵੀ ਤੁਹਾਡੇ ਖਿਲਾਫ ਬੋਲ ਨਹੀਂ ਸਕਦਾ, ਕਿਉਂਕਿ ਬਹੁਤ ਵੱਡਾ ਅਹਿਸਾਨ ਆ ਮੇਰੇ ਤੇ। ਤਾਂ ਜਿਨ੍ਹਾਂ ਨੇ ਸੈਂਕੜੇ ਕਰੋੜ ਲਏ ਨੇ ਉਹ ਕਿਵੇਂ ਬੋਲ ਸਕਦੇ ਨੇ? ਆਹੀ ਗੱਲ ਸਮਝਣ ਦੀ ਲੋੜ ਹੈ। ਐਮਐਸਪੀ ਗਰੰਟੀ ਕਾਨੂੰਨ ਚਾਹੀਦਾ ਕਿਸਾਨਾਂ ਨੂੰ, ਪਰ ਇਹ ਬਹੁਤ ਵੱਡੀ ਮੰਗ ਆ ਔਰ ਇਹਦੇ ਉੱਪਰ ਸੰਯੁਕਤ ਕਿਸਾਨ ਮੋਰਚਾ ਔਰ ਸ਼ੰਭੂ ਖਨੌਰੀ ਵਾਲੀਆਂ ਜਥੇਬੰਦੀਆਂ ਪਲੱਸ ਪੂਰੇ ਦੇਸ਼ ਦੇ ਅਠਾਈ ਸੂਬਿਆਂ ਦੇ ਕਿਸਾਨ, ਸਾਰਿਆਂ ਨੂੰ ਇਕਜੁੱਟ ਇੱਕ ਮੁੱਠ ਕਰਨਾ ਪਏਗਾ, ਫਿਰ ਇਹ ਲੜਾਈ ਲੜਨੀ ਪਵੇਗੀ। ਔਰ ਅੱਜ ਜਿਹੜਾ ਭਗਵੰਤ ਮਾਨ ਸਾਹਿਬ ਹੋਰੀ ਜਾਂਦੇ ਜਾਂਦੇ ਬਿਆਨ ਦੇ ਗਏ ਨੇ, ਉਹ ਗੱਲ ਤੇ ਗੌਰ ਕਰਨ ਵਾਲੀ ਹੈ। ਪਰ ਅਸੀਂ ਮਾਨ ਸਾਹਿਬ ਹੋਰਾਂ ਨੂੰ ਬੇਨਤੀ ਕਰ ਲੈਂਦੇ ਹਾਂ, ਮਾਨ ਸਾਹਿਬ ਜੇ ਮੋਦੀ ਨਹੀਂ ਦਿੰਦਾ ਤਾਂ ਸਰਕਾਰ ਬਣਾਉਣ ਤੋਂ ਪਹਿਲਾਂ ਤੁਹਾਡੀ ਪਾਰਟੀ ਨੇ ਕਿਹਾ ਸੀ ਵੀ ਜੇ ਸਾਡੀ ਸਰਕਾਰ ਆ ਗਈ ਅਸੀਂ ਪੰਜ ਮਿੰਟ 'ਚ ਸਾਰੀਆਂ ਫਸਲਾਂ ਤੇ ਐਮਐਸਪੀ ਦੇ ਦਿਆਂਗੇ। ਬੀਬਾ ਅਨਮੋਲ ਗਗਨ ਮਾਨ ਨੇ ਕਿਹਾ ਸੀ, ਜਿਹੜੀ ਮਾਨ ਸਾਹਿਬ ਹੋਰਾਂ ਦੇ ਮੰਤਰੀ ਮੰਡਲ 'ਚ ਮੰਤਰੀ ਰਹੀ ਆ। ਤਾਂ ਫਿਰ ਭਾਈ ਦੇ ਦਿਓ ਹੁਣ, ਹੁਣ ਘਾਟ ਕਿੱਥੇ ਆ? ਕਿਸਾਨ ਤਾਂ ਮੰਗੀ ਜਾਂਦੇ ਨੇ। ਸੋ ਬਹੁਤ ਮਿਹਰਬਾਨੀ, ਸ਼ੁਕਰੀਆ ਜਿਨ੍ਹਾਂ ਭੈਣਾਂ ਭਰਾਵਾਂ ਨੇ ਸੁਣਿਆ, ਧੰਨਵਾਦ।